ਸੈਵਨ ਜਿਹੜੇ ਸੀ ਪੈਕਟ ਵੱਖਰਾ ਸੀ, ਉਹ ਵਿੱਚੋਂ ਬਲੇਡ ਮਾਰ ਕੇ ਤੇ ਉਹ ਕੱਢ ਕੇ ਲੈ ਗਏ।
ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਅਸੀਂ ਇਸ ਸਮੇਂ ਸਿਟੀ ਥਾਣੇ ਦੇ ਬਿਲਕੁਲ ਨਜ਼ਦੀਕ ਖੜੇ ਹਾਂ, ਬਿਲਕੁਲ ਵੀਹ ਪੱਚੀ ਫੁੱਟ ਦੀ ਦੂਰੀ ਤੇ ਸਿਟੀ ਥਾਣਾ ਹੈ ਜੀ ਇੱਥੋਂ, ਤੇ ਬਿਲਕੁਲ ਨਾਲ ਹੈ ਜੀ ਪੰਜਾਬ ਨੈਸ਼ਨਲ bank, ਜਿਹਦੇ ਅੰਦਰ ਇੱਕ ਘਟਨਾ ਹੋਈ ਹੈ, ਇੱਕ ਵਾਰਦਾਤ ਹੋਈ ਹੈ। ਇਹ ਮਾਤਾ ਜੀ ਸਾਡੇ ਨਾਲ ਨੇ, ਇਹ ਅੰਦਰ ਪੈਸੇ ਜਮ੍ਹਾਂ ਕਰਾਉਣ ਆਉਂਦੇ ਆ ਤਾਂ ਦੋ ਔਰਤਾਂ ਜਿਹੜੀਆਂ ਆਉਂਦੀਆਂ bank ਦੇ ਅੰਦਰ ਦਾਖਲ ਹੋ ਜਾਂਦੀਆਂ, ਜਿਨ੍ਹਾਂ ਦੇ ਚਿਹਰੇ ਨਜ਼ਰ ਆ ਰਹੇ ਆ। ਵੱਡੀ ਗੱਲ ਇਹ ਹੈ ਕਿ ਪਹਿਲੀ ਵਾਰ ਇਸ ਗਰੋਹ ਦੇ ਮੈਂਬਰਾਂ ਦੇ ਚਿਹਰੇ ਨਜ਼ਰ ਆ ਰਹੇ ਆ। ਸੀਸੀਟੀਵੀ ਦੇ ਨਾਲ ਦੀ ਨਾਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਦੋ ਤੀਹ ਪੈਂਤੀ ਸਾਲ ਦੀ ਉਮਰ ਦੀਆਂ ਔਰਤਾਂ bank ਦੇ ਅੰਦਰ ਦਾਖਲ ਹੁੰਦੀਆਂ। ਜਦੋਂ ਊਸ਼ਾ ਜੀ ਆਪਣਾ ਕੰਮ ਕਰਵਾ ਰਹੇ ਹੁੰਦੇ bank ਦੇ ਮੁਲਾਜ਼ਮਾਂ ਕੋਲ, ਤਾਂ ਉਹ ਦੇਖਦੇ ਆ ਸੌਫਟ ਟਾਰਗੇਟ ਇਹਨਾਂ ਨੂੰ ਸਮਝ ਕੇ, ਉਸ ਤੋਂ ਬਾਅਦ ਜਦੋਂ ਇਹ ਪੈਸੇ ਗਿਣਦੇ ਹੁੰਦੇ ਆ, ਪੂਰੀ ਉੱਤੇ ਨਿਗਰਾਨੀ ਰੱਖਦੇ ਆ, ਪੂਰੀ ਘੋਕ ਰੱਖਦੇ ਆ, ਨਿਗਾਹ ਟਿਕਾ ਕੇ ਰੱਖਦੀਆਂ। ਔਰ ਜਿੱਦਾਂ ਹੀ ਊਸ਼ਾ ਜੀ ਬਿਜ਼ੀ ਹੋ ਜਾਂਦੇ ਆ, bank ਦੇ ਮੁਲਾਜ਼ਮ ਨਾਲ ਗੱਲਬਾਤ ਕਰਦੇ, ਤਾਂ ਤੁਸੀਂ ਨਾਲ ਦੀ ਨਾਲ ਤਸਵੀਰ ਦੇਖ ਪਾ ਰਹੇ ਹੋ ਕਿਵੇਂ ਇਹ ਸ਼ਾਤਰ ਔਰਤਾਂ ਚਾਕੂ ਦੇ ਨਾਲ ਕੱਟ ਲਾ ਕੇ, ਚਾਕੂ ਸੀ ਜਾਂ ਕੀ ਕੋਈ ਹੋਰ ਔਜ਼ਾਰ ਸੀ, ਕਿਉਂਕਿ ਚੁੰਨੀ ਉਹਦੇ ਉੱਤੇ ਲਪੇਟ ਲੈਂਦੀਆਂ ਨਜ਼ਰ ਨਹੀਂ ਆ ਰਿਹਾ। ਤੁਸੀਂ ਸਕਰੀਨ ਤੇ ਨਾਲ ਦੀ ਨਾਲ ਤਸਵੀਰਾਂ ਦੇਖ ਪਾ ਰਹੇ ਹੋ, ਕੱਟ ਲਾ ਕੇ ਉਸ ਤੋਂ ਬਾਅਦ ਸੈਂਤੀ ਹਜ਼ਾਰ ਰੁਪਈਆ ਉੱਥੋਂ ਕੱਢ ਲੈਂਦੇ ਆ। ਇੰਨੀਆਂ ਸ਼ਾਤਰ ਔਰਤਾਂ, ਔਰ ਉਹਨਾਂ ਨੂੰ ਬਿਲਕੁਲ ਵੀ bank ਮੁਲਾਜ਼ਮਾਂ ਦਾ ਕੋਈ ਡਰ ਨਹੀਂ ਸੀਗਾ, ਉਹਨਾਂ ਨੂੰ ਬਿਲਕੁਲ ਵੀ ਸਿਟੀ ਥਾਣੇ ਜਿਹੜਾ ਬਿਲਕੁਲ ਨਜ਼ਦੀਕ ਹੈ ਉਹਦਾ ਕੋਈ ਡਰ ਨਹੀਂ ਸੀਗਾ। ਔਰ ਤੁਸੀਂ ਆਵਾਜਾਈ ਦੇਖੋ ਕਿੰਨੀ ਹੈ ਕਿ ਜੇਕਰ ਸ਼ੋਰ ਪੈ ਜਾਂਦਾ, ਰੌਲਾ ਪੈ ਜਾਂਦਾ, ਕੀ ਹਾਲ ਹੁੰਦਾ ਉਹਨਾਂ ਦਾ। ਪਰ ਫਿਰ ਵੀ ਉਹਨਾਂ ਨੇ ਘਟਨਾ ਨੂੰ ਅਣਜਾਣ ਦੇਣ ਤੋਂ ਬਿਲਕੁਲ ਵੀ ਉਹ ਜੱਕੀਆਂ ਨਹੀਂ, ਬਿਲਕੁਲ ਵੀ ਡਰੀਆਂ ਨਹੀਂ। ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਪਾਓਗੇ ਕਿ bank ਦੇ ਅੰਦਰ ਜਦੋਂ ਦਾਖਲ ਹੁੰਦੀਆਂ, ਨਾਲ ਦੀ ਨਾਲ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ, ਤਸਵੀਰਾਂ ਉਹਨਾਂ ਦੀਆਂ ਚੱਲਣੀਆਂ ਬਹੁਤ ਜ਼ਰੂਰੀ ਹੈ। ਮੈਂ ਆਪਣੀ ਟੀਮ ਨੂੰ ਕਹੂੰਗਾ ਕਿ ਨਾਲ ਦੀ ਨਾਲ ਸੀਸੀਟੀਵੀ ਫੁਟੇਜ ਚੱਲਦੀ ਰਹੇ, ਕਿਉਂਕਿ ਤਸਵੀਰਾਂ ਸਾਹਮਣੇ ਆਉਣਗੀਆਂ ਤਾਂ ਹੀ ਇਸ ਗਰੋਹ ਦਾ ਪਰਦਾਫਾਸ਼ ਹੋਊਗਾ, ਤਾਂ ਹੀ ਇਹਨਾਂ ਔਰਤਾਂ ਦਾ ਪਤਾ ਲੱਗੂਗਾ ਕਿ ਕਿੱਥੇ ਦੀਆਂ, ਕਿਹੜਾ ਪਿੰਡ ਹੈ, ਕੀ ਨਾਮ ਹੈ ਔਰ ਕਿੰਨੀਆਂ ਘਟਨਾ ਨੂੰ ਪਹਿਲਾਂ ਇਹਨਾਂ ਨੇ ਅੰਜਾਮ ਦਿੱਤਾ। ਜਦੋਂ bank ਦੇ ਅੰਦਰ ਦਾਖਲ ਹੁੰਦੀਆਂ, ਨਾਲ ਦੀ ਨਾਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਊਸ਼ਾ ਜੀ ਆਪਣਾ bank ਦਾ ਕੰਮ ਕਰਵਾ ਰਹੇ ਆ, ਫਾਰਮ ਭਰ ਰਹੇ ਆ, ਔਰ ਜਦੋਂ ਉਹ ਅੰਦਰ ਵੜਦੀਆਂ ਦੋ ਔਰਤਾਂ, ਤੀਹ ਪੈਂਤੀ ਸਾਲ ਉਮਰ ਉਹਨਾਂ ਦੀ ਨਜ਼ਰ ਆ ਰਹੀ ਹੈ, ਸੀਸੀਟੀਵੀ ਤੋਂ ਅੰਦਾਜ਼ਾ ਲੱਗ ਰਿਹਾ। ਜਦੋਂ bank ਦੇ ਅੰਦਰ ਉਹ ਦਾਖਲ ਹੁੰਦੀਆਂ, ਉਸ ਤੋਂ ਬਾਅਦ ਆ ਜਾਓ ਵਿਜੇ, ਕਿਉਂਕਿ police ਮੁਲਾਜ਼ਮ ਵੀ ਆਪਣੀ ਕਾਰਵਾਈ ਕਰ ਰਿਹਾ, ਇਨਫੋਰਮ ਕਰ ਦਿੱਤਾ ਗਿਆ ਸੀ ਸਾਡੀ ਟੀਮ ਵੱਲੋਂ ਵੀ ਉਹਨਾਂ ਨੂੰ। ਤਾਂ ਉੱਥੇ ਊਸ਼ਾ ਜੀ ਬੈਠੇ ਹੁੰਦੇ ਆ, ਇਹ ਸੌਫਟ ਟਾਰਗੇਟ ਉਹਨਾਂ ਨੂੰ ਪਹਿਲਾਂ ਸਮਝ ਕੇ ਉਸ ਤੋਂ ਬਾਅਦ ਜਦੋਂ ਪੈਸੇ ਗਿਣਦੇ ਉਹਨਾਂ ਤੇ ਅੱਖ ਟਿਕਾ ਲੈਂਦੇ, ਨਿਗਾਹ ਟਿਕਾ ਲੈਂਦੇ ਆ, ਫਿਰ ਹੌਲੀ ਦਾਣੇ ਚੁੰਨੀ ਉੱਪਰ ਕਰਕੇ ਲਿਫਾਫੇ ਦੇ ਕੱਟ ਲਾਉਣ ਤੋਂ ਬਾਅਦ ਵਿੱਚੋਂ ਪੈਸੇ ਕੱਢਦੇ ਆ। ਊਸ਼ਾ ਜੀ ਬਜ਼ੁਰਗ ਨੇ ਔਰ ਇਹਨਾਂ ਦਾ ਟਾਰਗੇਟ ਜ਼ਿਆਦਾਤਰ ਬਜ਼ੁਰਗ ਹੀ ਹੁੰਦੇ ਆ। ਰਾਹੋਂ ਤੋਂ ਵੀ ਇਹੋ ਜਿਹਾ ਕਿੱਸਾ ਸੁਣਿਆ ਸੀ, ਔੜ ਤੋਂ ਵੀ ਗੱਲ ਆਈ ਸੀ, ਔਰ ਹੁਣ ਸੈਂਤੀ ਹਜ਼ਾਰ ਰੁਪਏ ਦੀ ਇੱਥੇ ਚੋਰੀ ਹੋਈ ਹੈ, ਸ਼ਰੇਆਮ ਚੋਰੀ ਹੋਈ ਹੈ। ਜਿੱਦਾਂ ਹੀ ਉਹ ਪੈਸੇ ਕੱਢ ਲੈਂਦੇ, ਉਸ ਤੋਂ ਬਾਅਦ ਇੱਥੋਂ ਬਾਹਰ ਨਿਕਲ ਕੇ ਭੱਜ ਜਾਂਦੀਆਂ। ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆ ਗਈਆਂ। ਤੁਹਾਡੇ ਅੱਗੇ ਇਹੀ ਅਪੀਲ ਹੈ, ਜੇਕਰ ਤੁਸੀਂ ਇਹਨਾਂ ਨੂੰ ਜਾਣਦੇ ਹੋ, ਤੁਸੀਂ ਇਹਨਾਂ ਨੂੰ ਪਹਿਚਾਣਦੇ ਹੋ, ਤੁਹਾਡੇ ਪਿੰਡ ਦੇ, ਤੁਹਾਡੇ ਸ਼ਹਿਰ ਦੇ ਆ, ਜਾਂ ਤੁਸੀਂ ਪਹਿਲਾਂ ਤੁਹਾਡਾ ਕਦੀ ਇਹਨਾਂ ਨਾਲ ਵਾਹ ਵਾਸਤਾ ਪਿਆ, ਤੁਸੀਂ ਜ਼ਰੂਰ ਇਤਲਾਹ ਕਰੋ, ਸਾਨੂੰ ਇਤਲਾਹ ਕਰ ਦਿਓ, ਸਿਟੀ ਥਾਣੇ ਆ ਕੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕਰ ਦਿਓ, ਕਿਉਂਕਿ ਇਹਨਾਂ ਚੋਰਾਂ ਦਾ, ਇਹਨਾਂ ਇਸ ਚੋਰ ਗਰੋਹ ਦਾ, ਬੀਬੀਆਂ ਦੇ ਚੋਰ ਗਰੋਹ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾਂ ਵੀ ਪਤਾ ਨਹੀਂ ਕਿੰਨੇ ਲੋਕਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਤੇ ਅੱਗੇ ਕਿੰਨੀਆਂ ਤਿਆਰੀਆਂ 'ਚ ਬੈਠੀਆਂ ਹੋਣੀਆਂ। ਜਿੱਦਾਂ ਹੀ ਅੰਦਰ ਆਈਆਂ, ਔਰ ਵੱਡੀ ਗੱਲ ਇਹ ਆ ਕਿ ਇੱਥੇ ਕੋਈ ਸਿਕਿਉਰਿਟੀ ਗਾਰਡ ਵੀ ਨਹੀਂ ਹੈ ਜਿਹੜਾ ਇਹਨਾਂ ਤੇ ਨਿਗਾਹ ਰੱਖੇ ਕਿ ਕੋਈ ਅੰਦਰ ਕੰਮ ਲਈ ਆ ਰਿਹਾ ਕਿ ਵੈਸੇ ਹੀ ਕੋਈ ਕਿਸੇ ਨੂੰ ਘੋਖ ਕਰਨ ਆ ਰਿਹਾ, ਕੋਈ ਸ਼ੈਤਾਨੀ ਕਰਨ ਆ ਰਿਹਾ। ਤਾਂ ਇੱਥੇ ਕੋਈ ਸਿਕਿਉਰਿਟੀ ਗਾਰਡ ਵੀ ਨਹੀਂ ਔਰ ਮੁਲਾਜ਼ਮ ਵੀ ਕੋਈ ਇੱਕ ਦੂਜੇ ਤੋਂ ਨਹੀਂ ਪੁੱਛਦਾ, ਕਿਉਂਕਿ ਸਾਰੇ ਵਿਅਸਤ ਹੁੰਦੇ ਆ। ਨਹੀਂ ਤਾਂ ਬੰਦਾ ਪੁੱਛ ਸਕਦਾ ਕਿ ਜਦ ਤੁਸੀਂ ਕੋਈ ਕੰਮ ਕਰਾਉਣ ਹੀ ਨਹੀਂ ਆਏ, ਅੰਦਰ ਆ ਕੇ ਖੜ੍ਹੇ ਹੋ, ਤੁਸੀਂ ਇੱਕ ਦੂਜੇ ਵੱਲ ਦੇਖ ਰਹੇ ਹੋ, ਘੋਖ ਕਰ ਰਹੇ ਹੋ, ਤੁਸੀਂ ਕੀ ਕਰਨਾ ਹੈ? ਕੋਈ ਪੁੱਛਣ ਵਾਲਾ ਵੀ ਹੋਣਾ ਚਾਹੀਦਾ। ਪਰ ਅਫਸੋਸ ਇੱਥੇ ਕੋਈ ਮੌਜੂਦ ਨਹੀਂ ਸੀ ਤੇ ਅੰਦਰੋਂ ਜਾ ਕੇ ਉਹ ਬਲੇਡ ਮਾਰਨ ਤੋਂ ਬਾਅਦ, ਬਲੇਡ ਜਾਂ ਕੋਈ ਹੋਰ ਔਜ਼ਾਰ ਸੀ ਤਾਂ ਉਹ ਹੀ ਦੱਸ ਸਕਦੀਆਂ, ਕਿਉਂਕਿ ਚੁੰਨੀ ਉੱਪਰ ਕਰ ਲੈਂਦੀਆਂ, ਤਾਂ ਅੰਦਰ ਜਾ ਕੇ ਪੈਸੇ ਕੱਢ ਕੇ ਉਸ ਤੋਂ ਬਾਅਦ ਬਾਹਰ ਭੱਜ ਜਾਂਦੀਆਂ। ਨੌ ਤੋਂ ਗਿਆਰਾਂ ਹੋ ਜਾਂਦੀਆਂ, ਸਿਟੀ ਥਾਣੇ ਵੱਲ ਨੂੰ ਹੀ ਜਾਂਦੀਆਂ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ, ਪਰ ਇੱਕ ਵਾਰ ਹੁਣ ਊਸ਼ਾ ਜੀ ਤੋਂ ਪੁੱਛਦੇ ਹਾਂ ਪੂਰਾ ਵਾਕਿਆ ਕਿਵੇਂ ਹੋਇਆ। ਉਹਨਾਂ ਦਾ ਕੋਈ ਕੀ ਸਿਰਫ ਪੈਸੇ ਹੀ ਜਿਹੜੇ ਆ ਕੱਢ ਕੇ ਲੈ ਕੇ ਗਈਆਂ ਇਹ ਜਿਹੜੀਆਂ ਚੋਰ ਬੀਬੀਆਂ, ਕਿ ਕੋਈ ਹੋਰ ਨੁਕਸਾਨ ਵੀ ਕਰਕੇ ਗਈਆਂ? ਇੱਕ ਵਾਰੀ ਅੰਦਰ ਚੱਲਦੇ, ਪਰ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚ ਗਏ ਔਰ ਸੀਸੀਟੀਵੀ ਖੰਗਾਲੀ ਜਾ ਰਹੀ ਹੈ। ਤੇ ਇਹ ਉਹੀ ਜਗ੍ਹਾ ਜਿੱਥੇ ਮੈਮ ਬੈਠ ਕੇ ਆਪਣਾ ਕੰਮ ਕਰਵਾ ਰਹੇ ਸਨ ਤੇ ਪਿੱਛੋਂ ਚੋਰਾਂ ਨੇ, ਤੁਸੀਂ ਇਹ ਦੇਖੋ ਕਿ ਲਿਫਾਫੇ ਨੂੰ ਪਾੜ ਦਿੱਤਾ। ਉਹਨਾਂ ਕੋਲ ਡੈਫੀਨੇਟਲੀ ਕੋਈ ਚਾਕੂ ਹੋਏਗਾ। ਪਹਿਲਾਂ ਜਿੱਦਾਂ ਹੀ ਉਹ ਅੰਦਰ ਐਂਟਰ ਕਰਦੀਆਂ ਦੋਵੇਂ ਜਾਣੀਆਂ, ਨਾਲ ਦੀ ਨਾਲ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਸਭ ਤੋਂ ਪਹਿਲਾਂ ਮੈਮ ਉਹਨਾਂ ਨੂੰ ਉਹ ਦੇਖਦੇ ਆ ਕਿ ਪੈਸੇ ਗਿਣ ਰਹੇ ਆ, ਸੌਫਟ ਟਾਰਗੇਟ ਇਹਨਾਂ ਨੂੰ ਦੇਖ ਕੇ। ਉਸ ਤੋਂ ਬਾਅਦ ਜਦੋਂ ਮੈਡਮ ਆਪਣਾ ਕੰਮ ਕਰਾਉਣ ਵਿੱਚ ਬਿਜ਼ੀ ਹੋ ਜਾਂਦੇ ਆ, ਉਹ ਇੱਥੇ ਕੱਟ ਮਾਰ ਕੇ ਪੈਸੇ ਕੱਢ ਲੈਂਦੇ ਆ। ਮੈਮ, ਇੱਕ ਵਾਰੀ ਪਲੀਜ਼ ਆਪਣਾ ਨਾਮ ਦੱਸ ਦਿਓ ਜੀ ਤੁਸੀਂ।
ਊਸ਼ਾ ਬੱਲੀ।
ਊਸ਼ਾ ਜੀ। ਅੱਛਾ ਮੈਮ, ਕਿੰਨੇ ਰੁਪਏ ਜਮ੍ਹਾਂ ਕਰਾਉਣਾ ਸੀ ਤੁਸੀਂ?
ਊਸ਼ਾ, ਹਾਂ। ਮੈਂ ਫਿਫਟੀ ਜਮ੍ਹਾਂ ਕਰਾਉਣਾ ਸੀ, ਥਰਟੀ ਸੈਵਨ ਮੈਂ ਖਰਚ ਲਈ ਰੱਖਣੇ ਸੀਗੇ।
ਅੱਛਾ ਜੀ।
ਹਾਂਜੀ, ਥਰਟੀ ਸੈਵਨ ਜਿਹੜੇ ਸੀ ਪੈਕਟ ਵੱਖਰਾ ਸੀ, ਉਹ ਵਿੱਚੋਂ ਬਲੇਡ ਮਾਰ ਕੇ ਤੇ ਉਹ ਕੱਢ ਕੇ ਲੈ ਗਏ।
ਹਾਂ ਹਾਂਜੀ, ਅਸੀਂ ਤਸਵੀਰਾਂ ਜਦੋਂ ਦੇਖ ਰਹੇ ਹਾਂ ਕਿ ਤੁਸੀਂ ਆਪਣੇ ਕੰਮ ਵਿੱਚ ਬਿਜ਼ੀ ਹੋ, ਵਿਅਸਤ ਹੋ, ਤੁਹਾਡਾ ਧਿਆਨ ਮੈਡਮ ਵੱਲ ਹੈ, ਤੁਸੀਂ ਆਪਣੀ ਗੱਲ ਕਰ ਰਹੇ ਹੋ, ਪਿੱਛੋਂ ਦੋ।
ਹਾਂਜੀ। ਹਾਂਜੀ, ਮੈਂ ਲਿਫਾਫਾ ਇੱਥੇ ਰੱਖਿਆ ਹੋਇਆ ਸੀ।
ਹਾਂਜੀ, ਤੇ ਤੁਸੀਂ ਹੁਣ ਪੁਲਿਸ ਕੰਪਲੇਂਟ ਕਰਾ ਦਿੱਤੀ ਹੈ?
ਹਾਂਜੀ। ਕਰਾਤੀ, ਹਾਂਜੀ।
ਤੇ ਕੋਈ ਨਹੀਂ, ਅਸੀਂ ਵੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਤਸਵੀਰ ਨਾਲ ਦੀ ਨਾਲ ਤੁਸੀਂ ਦੇਖ ਪਾ ਰਹੇ ਹੋ, ਇਹ ਗਰੋਹ ਜਿਹੜਾ ਆ ਸਾਡੇ ਏਰੀਏ ਵਿੱਚ ਬਹੁਤ ਸਰਗਰਮ ਹੈ। ਰਾਹੋਂ ਵਿੱਚ ਵੀ ਅਜਿਹੀਆਂ ਵਾਰਦਾਤਾਂ ਹੋਈਆਂ, nawanshahr ਵਿੱਚ ਸੁਣੀਆਂ, ਔੜ ਏਰੀਏ ਵਿੱਚ ਵੀ ਸੁਣੀਆਂ, ਔਰ ਅੱਜ ਤਸਵੀਰ ਜਿਹੜੀ ਹੈ ਇਸ ਗਰੋਹ ਦੀ ਸਾਹਮਣੇ ਆਈ ਹੈ ਕਿ ਦੋ ਲੇਡੀਜ਼ ਤੁਸੀਂ ਦੇਖ ਪਾ ਰਹੇ ਹੋ ਕਿਵੇਂ ਉਹ bank ਦੇ ਅੰਦਰ ਦਾਖਲ ਹੁੰਦੀਆਂ ਹਨ। ਸਭ ਤੋਂ ਪਹਿਲਾਂ ਮੈਮ ਨੂੰ ਦੇਖਦੇ ਆ ਕਿ ਉਹ ਪੈਸੇ ਗਿਣ ਰਹੇ ਆ, ਉਸ ਤੋਂ ਬਾਅਦ ਇਹਨਾਂ ਨੂੰ ਆਪਣਾ ਟਾਰਗੇਟ ਬਣਾ ਕੇ, ਆਹ ਦੇਖੋ, ਕਿਵੇਂ ਲਿਫਾਫੇ ਨੂੰ ਪਾੜ ਕੇ ਕਿੰਨੀ ਆਸਾਨੀ ਨਾਲ, ਕਿੰਨੇ ਆਰਾਮ ਨਾਲ ਉਹ ਪੈਸੇ ਕੱਢ ਕੇ ਇੱਥੋਂ ਲੈ ਗਈਆਂ। ਬਿਲਕੁਲ ਕਿਸੇ ਚੀਜ਼ ਦਾ ਡਰ ਨਹੀਂ ਹੈ, ਨਾ ਤਾਂ ਉਹਨਾਂ ਨੂੰ bank ਦੇ ਪ੍ਰਸ਼ਾਸਨ ਦਾ ਕੋਈ ਡਰ ਸੀਗਾ, ਮੁਲਾਜ਼ਮਾਂ ਦਾ ਕੋਈ ਡਰ ਸੀ, ਔਰ ਬਿਲਕੁਲ ਇੱਥੋਂ ਵੀਹ ਫੁੱਟ ਦੀ ਦੂਰੀ ਤੇ ਸਿਟੀ ਜਿਹੜਾ ਥਾਣਾ ਹੈ ਉਹਨਾਂ ਦਾ ਵੀ ਕੋਈ ਡਰ ਨਹੀਂ ਸੀ ਉਹਨਾਂ ਨੂੰ। ਉਸ ਤੋਂ ਬਾਅਦ ਬਾਹਰ ਨਿਕਲ ਕੇ ਭੱਜਿਆ ਵੀ ਉਸ ਪਾਸੇ ਆ। ਮੈਮ, ਇਕੱਲੇ ਪੈਸੇ ਲੈ ਕੇ ਗਏ ਕਿ ਹੋਰ ਚੀਜ਼ ਵੀ ਲੈ ਕੇ ਗਏ?
ਨਹੀਂ, ਉਹੀ ਪੈਸੇ ਲੈ ਕੇ ਗਏ।
ਤੁਸੀਂ Nawanshahr 'ਚ ਕਿੱਥੇ ਪੈਕਟ ਸੀਗਾ?
ਪੈਕਟ। ਹਾਂ।
ਤੇ ਤੁਹਾਨੂੰ ਫਿਰ ਪਤਾ ਕਦੋਂ ਲੱਗਾ ਕਿ ਪੈਸੇ ਲੈ ਗਏ ਆ ਜੀ?
ਜਦ ਮੈਂ ਜਮ੍ਹਾਂ ਕਰਾਉਣ ਲਈ ਰੱਖ ਦੇਖਿਆ ਤਾਂ ਇੱਕ ਪੈਕਟ ਮੇਰੇ ਹੱਥ ਵਿੱਚ ਹੀ ਸੀ ਅਤੇ ਦੂਸਰਾ ਪੈਕਟ ਹੈ ਨਹੀਂ ਸੀ।
ਦੂਜਾ ਹੈ ਨਹੀਂ।
ਮੈਂ ਜਦ ਦੇਖਿਆ ਤੇ ਵੀ ਉਹ, ਮੈਂ ਕਿਹਾ ਮੇਰੇ ਦੂਜੇ ਪੈਸੇ ਕਿ ਜਦ ਮੈਂ ਟੋਲਣ ਲੱਗੀ ਫਿਰ ਮੈਨੂੰ ਪਤਾ ਲੱਗਾ ਵੀ ਲਵੇ ਬਲੇਡ ਮਾਰਿਆ।
ਤੇ ਕੋਈ ਹੋਰ ਡਾਕੂਮੈਂਟ ਤਾਂ ਨਹੀਂ ਨਾਲ ਲੈ ਕੇ ਹੋ?
ਨਹੀਂ, ਕੁਛ ਨਹੀਂ।
Mobile phone?
ਨਹੀਂ, ਕੁਛ ਨਹੀਂ, ਮੋਬਾਈਲ ਨਾਲ ਹੀ।
ਤੇ ਤੁਸੀਂ ਹੁਣ police ਨੂੰ ਕੰਪਲੇਂਟ ਕਰ ਦਿੱਤੀ ਹੈ?
ਕਰਤੀ ਹੈ। ਹਾਂਜੀ।
police ਵਾਲੇ
ਪੈਸੇ ਕਿੰਨੇ ਸੀ ਵਿੱਚ?
ਥਰਟੀ ਸੈਵਨ ਹਜ਼ਾਰ ਥਾਊਜੈਂਡ।
ਸੈਂਤੀ ਹਜ਼ਾਰ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੈਂਤੀ ਹਜ਼ਾਰ।
ਹੁਣ ਤੁਹਾਡੇ ਪਰਿਵਾਰ ਨੂੰ ਤੁਸੀਂ ਦੱਸ ਦਿੱਤਾ ਜੀ? ਚਲੋ ਕੋਈ ਗੱਲ ਨਹੀਂ, ਅਸੀਂ ਉਮੀਦ ਕਰਦੇ ਹਾਂ ਤੁਹਾਡੇ ਪਰਿਵਾਰ ਨੂੰ ਪਤਾ ਲੱਗਣ ਤੋਂ ਪਹਿਲਾਂ ਹੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਹੋ ਸਾਡੀ ਮਦਦ ਕਰਨਗੇ, ਉਹ ਸਾਨੂੰ ਦੱਸ ਦੇਣਗੇ ਕਿ ਇਹ ਜਿਹੜੀਆਂ ਔਰਤਾਂ ਹੈ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਕਿਹੜਾ ਪਿੰਡ ਹੈ ਇਹਨਾਂ ਦਾ, ਕਿਹੜਾ ਸ਼ਹਿਰ ਹੈ। ਤੁਹਾਡੇ ਅੱਗੇ ਅਸੀਂ ਜਿੰਨੀ ਵਾਰ ਵੀ ਬੇਨਤੀ ਕੀਤੀ ਹੈ, ਨੜਿਨਵੇਂ ਪਰਸੈਂਟ ਤੁਸੀਂ ਸਾਡਾ ਸਾਥ ਦਿੱਤਾ ਹੈ, ਚਾਹੇ ਮੋਟਰਸਾਈਕਲ ਲੱਭਾਉਣ ਵਿੱਚ ਹੋਵੇ, ਚਾਹੇ ਕੋਈ ਚੋਰ ਹੋਵੇ ਉਹਨੂੰ ਟਰੇਸ ਕਰਨ ਵਿੱਚ ਹੋਵੇ। ਇਹਨਾਂ ਚੋਰਾਂ ਦਾ ਫੜਨਾ ਬਹੁਤ ਜ਼ਰੂਰੀ ਹੈ। ਤੁਸੀਂ ਭੈਣ ਜੀ ਉਹਨਾਂ ਦਾ, ਮਾਤਾ ਜੀ ਦਾ ਚਿਹਰਾ ਦੇਖ ਸਕਦੇ ਹੋ ਕਿਵੇਂ ਮਾਯੂਸ ਨੇ। ਤੁਹਾਡੇ ਸਾਥ ਦੀ ਜ਼ਰੂਰਤ ਹੈ। ਅੱਜ ਤੁਸੀਂ ਜੇ ਇਹਨਾਂ ਚੋਰਾਂ ਨੂੰ ਫੜ ਲੈਂਦੇ ਹੋ, ਇਹਨਾਂ ਚੋਰਾਂ ਨੂੰ ਪਛਾਣ ਲੈਂਦੇ ਹੋ, ਤਾਂ ਮੁੜ ਕੇ ਕਿਸੇ ਹੋਰ ਨਾਲ ਘਟਨਾ ਨਹੀਂ ਕਰ ਸਕਣਗੇ। ਤੁਹਾਡੇ ਅੱਗੇ ਜਿਹੜੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਅਸੀਂ ਕਰਨਾ ਚਾਹੁੰਦੇ, ਮੈਮ ਹੁਣੀ ਕਰਨਾ ਚਾਹੁੰਦੇ ਕਿ ਇਹਨਾਂ ਨੂੰ ਜੇਕਰ ਤੁਸੀਂ ਜਾਣਦੇ ਹੋ, ਤੁਹਾਡੇ ਮੁਹੱਲੇ ਦੇ ਨੇ, ਤੁਹਾਡੇ ਪਿੰਡ ਦੇ ਨੇ, ਤੁਹਾਡੇ ਵਾਰਡ ਦੇ ਨੇ, ਤੁਹਾਡੇ ਸ਼ਹਿਰ ਦੇ ਨੇ, ਜ਼ਰੂਰ ਇੱਕ ਵਾਰੀ ਇਤਲਾਹ ਕਰ ਦਿਓ। ਸਾਡਾ ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ, ਨਹੀਂ ਤਾਂ police ਪ੍ਰਸ਼ਾਸਨ ਨਾਲ ਸੰਪਰਕ ਕਰ ਲਓ, ਕਿਉਂਕਿ ਇਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ।
ਇਹ ਫਾਰਮ ਭਰਾਉਂਦੇ ਭਰਾਉਂਦੇ ਕੰਮ ਕਰਦਾ ਹੈ।
ਸਾਥੀਓ, ਐਸਐਚਓ ਸਿਟੀ ਸੰਦੀਪ ਕੁਮਾਰ ਅੰਦਰ ਪਹੁੰਚ ਚੁੱਕੇ ਆ। police ਇਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਹੈ, ਲੇਕਿਨ ਹੁਣ ਫਰਜ਼ ਤੁਹਾਡਾ ਵੀ ਹੈ, ਕਿਉਂਕਿ ਤਸਵੀਰਾਂ ਤੁਹਾਡੇ ਤੱਕ ਪਹੁੰਚ ਗਈਆਂ। ਸੀਸੀਟੀਵੀ ਫੁਟੇਜ ਤੁਸੀਂ ਦੇਖ ਪਾ ਰਹੇ ਹੋ ਕਿ ਦੋ ਔਰਤਾਂ ਜਿਹੜੀਆਂ ਅੰਦਰ ਦਾਖਲ ਹੁੰਦੀਆਂ, ਚਿਹਰੇ ਉਹਨਾਂ ਦੇ ਕਵਰ ਨਹੀਂ ਹਨ, ਔਰ ਇਹ ਵੱਡਾ ਮੌਕਾ ਹੈ ਸਾਡੇ ਤੁਹਾਡੇ ਕੋਲ, ਜੇਕਰ ਅਸੀਂ ਇਹਨਾਂ ਨੂੰ ਰੈਕਗਨਾਈਜ਼ ਕਰਦੇ ਹਾਂ, ਪਛਾਣ ਕਰਦੇ ਹਾਂ ਇਹਨਾਂ ਦੀ, ਤਾਂ ਅਸੀਂ police ਦੀ ਮਦਦ ਕਰੀਏ, police ਦੀ ਹੈਲਪ ਕਰੀਏ। ਨੰਬਰ ਮੈਂ ਆਪਣਾ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ। ਔਰ ਪੀੜਤ ਊਸ਼ਾ ਰਾਣੀ ਜਿਹੜੇ ਉਹਨਾਂ ਦੇ ਹੁਣ ਬਿਆਨ ਐਸਐਚਓ ਸਾਹਿਬ ਅੰਦਰ ਲੈ ਰਹੇ ਆ। ਹਾਲਾਂਕਿ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਜਿਹੜੇ ਸਟਾਫ ਦੇ ਮੈਂਬਰ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਵਾਰੀ ਪੂਰਾ ਮਾਮਲਾ ਸਮਝ ਲੈਣ ਦਿਓ, ਲੇਕਿਨ ਅਸੀਂ ਵੀਡੀਓ ਨੂੰ ਅਪਲੋਡ ਕਰ ਰਹੇ ਹਾਂ ਜਲਦੀ ਤੋਂ ਜਲਦੀ। ਕਾਰਨ ਇਹੀ ਹੈ ਕਿ ਇਹ ਔਰਤ ਇੱਥੋਂ ਵਾਰਦਾਤ ਕਰਨ ਤੋਂ ਬਾਅਦ ਕਿਸੇ ਹੋਰ ਨੂੰ ਜਾ ਕੇ ਟਾਰਗੇਟ ਬਣਾਉਣ, ਉਸ ਤੋਂ ਪਹਿਲਾਂ ਉਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਤਾਂ ਫਰਜ਼ ਹੁਣ ਸਾਡਾ ਤੁਹਾਡਾ ਹੈ ਕਿ ਅਸੀਂ ਇਹਨਾਂ ਨੂੰ ਪਛਾਣੀਏ ਅਤੇ police ਦੀ ਮਦਦ ਕਰੀਏ, ਤਾਂ ਜੋ ਇਹ ਕਿਸੇ ਹੋਰ ਨਾ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਨਾ ਦੇ ਸਕਣ। ਫਰਜ਼ ਸਾਡਾ ਤੁਹਾਡਾ ਹੈ। ਜੇ ਤੁਸੀਂ ਨਹੀਂ ਪਛਾਣਦੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਕਾਰਨ ਇਹੀ ਹੈ ਕਿ ਜੇਕਰ ਕੋਈ ਇਹਨਾਂ ਨੂੰ ਜਾਣਦਾ, ਕੋਈ ਇਹਨਾਂ ਨੂੰ ਪਛਾਣਦਾ, ਤਾਂ ਉਹ police ਦੀ ਮਦਦ ਕਰੇ, ਤਾਂ ਜੋ ਅੱਗੇ ਤੋਂ ਇਸ ਤਰੀਕੇ ਦੀਆਂ ਹੋਰ ਘਟਨਾਵਾਂ ਨਾ ਹੋਣ, ਇਹੋ ਜਿਹੀਆਂ ਘਟਨਾਵਾਂ ਨੂੰ ਠੱਲ ਪਵੇ ਤੇ ਇਹਨਾਂ ਮਾੜੇ ਅਨਸਰਾਂ ਦੇ ਮਨ 'ਚ ਵੀ ਇਹ ਡਰ ਬਣੇ ਕਿ ਆਮ ਲੋਕ ਇੱਕ ਦੂਜੇ ਦੀ ਮਦਦ ਲਈ ਖੜੇ ਹੁੰਦੇ ਆ। ਤਾਂ ਫਰਜ਼ ਸਾਡਾ ਤੁਹਾਡਾ ਹੈ ਇਹਨਾਂ ਨੂੰ ਪਛਾਣ ਕੇ, ਨਹੀਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਈਏ ਤਾਂ ਤਾਂ ਜੋ ਇਹ ਛੇਤੀ ਫੜੇ ਜਾਣ, ਕਿਉਂਕਿ ਇਹਨਾਂ ਦਾ ਫੜ ਹੋਣਾ ਲਾਜ਼ਮੀ ਹੈ, ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਨੂੰ ਠੱਲ ਪੈ ਸਕੇ। ਬਣੇ ਨਾਲ ਵੀ ਨਵਾਂ ਸ਼ਹਿਰ ਛੋਟੀ ਦਿਨੇਸ਼ ਸੂਰੀ, ਕੈਮਰਾ ਪਰਸਨ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।